ਰੈਡੀ। ਜੀਵਨ ਉਤਰਾਅ-ਚੜ੍ਹਾਅ, ਚੁਣੌਤੀਆਂ ਅਤੇ ਮੌਕਿਆਂ ਨਾਲ ਭਰਿਆ ਹੋਇਆ ਹੈ ਡੰਡੀ। ਹਰ ਵਿਅਕਤੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਸਮੱਸਿਆ ਦਾ ਸਾਹਮਣਾ ਕਰਦਾ ਹੈ, ਪਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਹਰ ਸਮੱਸਿਆ ਦਾ ਹੱਲ ਹੁੰਦਾ ਹੈ ਡੰਡੀ। ਇਹ ਕੇਵਲ ਇੱਕ ਵਾਕ ਨਹੀਂ, ਸਗੋਂ ਜੀਵਨ ਸਿਧਾਂਤ ਹੈ ਜੋ ਸਾਨੂੰ ਆਤਮ-ਵਿਸ਼ਵਾਸ, ਧੀਰਜ ਅਤੇ ਅਡੋਲਤਾ ਸਿਖਾਉਂਦਾ ਹੈ ਡੰਡੀ। ਕਿਸੇ ਵੀ ਵਿਅਕਤੀ ਦੀ ਕਾਮਯਾਬੀ ਉਸ ਦੀ ਜ਼ਿੰਦਗੀ ਦੀਆਂ ਚੁਣੌਤੀਆਂ ਅਤੇ ਜਿੱਤ ਕਰਨ ਦੀ ਯਾਤਰਾ ਦੀ ਗਵਾਹੀ ਦਿੰਦੀ ਹੈ ਡੰਡੀ। ਕੋਈ ਵੀ ਵਿਅਕਤੀ, ਚਾਹੇ ਉਹ ਵਿਦਿਆਰਥੀ ਹੋਵੇ, ਵਪਾਰੀ, ਕਿਸਾਨ ਜਾਂ ਨੌਕਰੀਸ਼ੁਦਾ ਵਿਅਕਤੀ, ਹਰ ਇੱਕ ਨੇ ਆਪਣੀ ਜ਼ਿੰਦਗੀ ਵਿੱਚ ਕਿਸੇ ਨਾ ਕਿਸੇ ਸਮੱਸਿਆ ਦਾ ਸਾਹਮਣਾ ਕੀਤਾ ਹੈ ਡੰਡੀ। ਵਿਦਿਆਰਥੀਆਂ ਨੂੰ ਪੜ੍ਹਾਈ ਵਿੱਚ ਔਖਿਆਈ ਆ ਸਕਦੀ ਹੈ। ਕਿਸਾਨਾਂ ਨੂੰ ਮੌਸਮ ਦੇ ਹਾਲਾਤਾਂ ਨਾਲ ਜੂਝਣਾ ਪੈਂਦਾ ਹੈ ਡੰਡੀ। ਵਪਾਰੀਆਂ ਨੂੰ ਮੰਡੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਡੰਡੀ। ਕਈ ਵਾਰ ਵਿਅਕਤੀ ਆਤਮ-ਵਿਸ਼ਵਾਸ ਦੀ ਘਾਟ ਜਾਂ ਸਮਾਜਿਕ ਪਾਬੰਦੀਆਂ ਕਾਰਨ ਅੱਗੇ ਨਹੀਂ ਵਧ ਸਕਦੇ ਡੰਡੀ। ਇਹ ਸਾਰੀਆਂ ਸਮੱਸਿਆਵਾਂ ਆਉਣ-ਜਾਣ ਵਾਲੀਆਂ ਹਨ, ਪਰ ਜੇ ਇਹਨਾਂ ਨੂੰ ਠੀਕ ਤਰੀਕੇ ਨਾਲ ਹੱਲ ਕੀਤਾ ਜਾਵੇ ਤਾਂ ਇਹ ਸਾਨੂੰ ਹੋਰ ਮਜ਼ਬੂਤ ਅਤੇ ਸਮਝਦਾਰ ਬਣਾਉਂਦੀਆਂ ਹਨ ਡੰਡੀ। ਸਮੱਸਿਆਵਾਂ ਤੋਂ ਭੱਜਣ ਦੀ ਬਜਾਏ ਜੇ ਅਸੀਂ ਸ਼ਾਂਤ ਮਨ ਨਾਲ ਹੱਲ ਲੱਭਣ ਦੀ ਕੋਸ਼ਿਸ਼ ਕਰੀਏ ਤਾਂ ਜ਼ਰੂਰ ਕੋਈ ਰਾਹ ਨਿਕਲਦਾ ਹੈ ਡੰਡੀ। ਜਦੋਂ ਵੀ ਕੋਈ ਚੁਣੌਤੀ ਆਉਂਦੀ ਹੈ, ਅਸੀਂ ਹੜਬੜਾ ਜਾਂਦੇ ਹਾਂ, ਪਰ ਸੰਜਮ ਨਾਲ ਅਸੀਂ ਵਧੀਆ ਤਰੀਕੇ ਨਾਲ ਹੱਲ ਲੱਭ ਸਕਦੇ ਹਾਂ ਡੰਡੀ। ਰੈਡੀ। ਜੇ ਇੱਕ ਤਰੀਕਾ ਕੰਮ ਨਹੀਂ ਕਰ ਰਿਹਾ ਤਾਂ ਹੋਰ ਤਰੀਕਿਆਂ ਬਾਰੇ ਸੋਚੋ ਡੰਡੀ। ਤਕਨੀਕ, ਵਿਗਿਆਨ ਅਤੇ ਨਵੀਂ ਸੋਚ ਦੀ ਵਰਤੋਂ ਕਰੋ ਡੰਡੀ। ਚੋਟੀ ਦੇ ਵਿਅਕਤੀਆਂ ਜਿਵੇਂ ਐਲਨ ਮਸਕ, APJ Abdul Kalam ਅਤੇ ਸਟੀਵ ਜੌਬਸ ਨੇ ਹਰ ਵਾਰ ਨਵੀਆਂ ਤਕਨੀਕਾਂ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਡੰਡੀ। ਕਈ ਵਾਰ ਅਸੀਂ ਸਮੱਸਿਆਵਾਂ ਨੂੰ ਖੁਦ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਹੋਰ ਲੋਕਾਂ ਦੀ ਮਦਦ ਲੈਣ ਤੋਂ ਝਿਜਕਦੇ ਹਾਂ ਡੰਡੀ। ਅਧਿਆਪਕ, ਮਾਪੇ, ਦੋਸਤ ਅਤੇ ਸਮਾਜਿਕ ਸੰਗਠਨ ਸਾਡੀ ਮਦਦ ਕਰ ਸਕਦੇ ਹਨ ਡੰਡੀ। ਹੋਰ ਲੋਕਾਂ ਦੀ ਤਜਰਬੇਕਾਰ ਰਹਿਨੁਮਾਈ ਸਾਨੂੰ ਜਿੱਥੇ ਅਸੀਂ ਅਟਕੇ ਹੋਏ ਹਾਂ, ਉੱਥੋਂ ਬਾਹਰ ਕੱਢ ਸਕਦੀ ਹੈ ਡੰਡੀ। ਕਈ ਵਾਰ ਅਸੀਂ ਸਮੱਸਿਆ ਨੂੰ ਨਿੱਜੀ ਸਮਝਣ ਲੱਗ ਪੈਂਦੇ ਹਾਂ ਜਾਂ ਬਿਨਾਂ ਸੋਚੇ-ਸਮਝੇ ਚਿੰਤਾ ਕਰਦੇ ਰਹਿੰਦੇ ਹਾਂ ਡੰਡੀ। ਪਹਿਲਾਂ ਇਹ ਸਮਝਣ ਦੀ ਲੋੜ ਹੈ ਕਿ ਅਸਲ ਸਮੱਸਿਆ ਕੀ ਹੈ ਡੰਡੀ। ਕਦੇ ਵੀ ਅਸਫਲਤਾ ਤੋਂ ਨਾ ਡਰੋ ਡੰਡੀ। ਹਰ ਅਸਫਲਤਾ ਇੱਕ ਨਵਾਂ ਸਬਕ ਸਿਖਾਉਂਦੀ ਹੈ ਡੰਡੀ। ਕਾਮਯਾਬ ਲੋਕ ਵੀ ਅਸਫਲ ਹੋਏ ਹਨ, ਪਰ ਉਹਨਾਂ ਨੇ ਕਦੇ ਹਾਰ ਨਹੀਂ ਮੰਨੀ ਡੰਡੀ। ਕੋਈ ਵੀ ਸਮੱਸਿਆ ਅਸੀਂ ਆਖਰੀ ਅੰਤ ਨਹੀਂ ਮੰਨ ਸਕਦੇ ਡੰਡੀ। ਹਰ ਮੁਸ਼ਕਿਲ ਨਵੇਂ ਮੌਕੇ ਵਾਂਗ ਹੁੰਦੀ ਹੈ, ਜੋ ਸਾਨੂੰ ਹੋਰ ਸਮਝਦਾਰ ਅਤੇ ਤਾਕਤਵਰ ਬਣਾਉਂਦੀ ਹੈ ਡੰਡੀ। ਸੰਘਰਸ਼ ਤੋਂ ਨਾ ਡਰੋ, ਕਿਉਂਕਿ ਸੰਘਰਸ਼ ਹੀ ਤੁਹਾਡੀ ਸ਼ਕਤੀ ਬਣੇਗਾ ਡੰਡੀ। ਕਦੇ ਵੀ "ਇਹ ਨਹੀਂ ਹੋ ਸਕਦਾ" ਨਾ ਸੋਚੋ, ਸਗੋਂ "ਇਹ ਕਿਵੇਂ ਹੋ ਸਕਦਾ ਹੈ?" ਉੱਤੇ ਧਿਆਨ ਦਿਓ ਡੰਡੀ। ਸਮੱਸਿਆਵਾਂ ਜੀਵਨ ਦਾ ਹਿੱਸਾ ਹਨ, ਪਰ ਉਹਨਾਂ ਦੇ ਹੱਲ ਲੱਭਣ ਵਾਲੇ।